Anandiben Patel ਜੀ ਰਾਜਪਾਲ ਨੇ, ਕਹਿੰਦੇ ਕਿ ਭਾਈ ਜਿਹੜਾ ਸੀਗਾ ਕੁੰਭਕਰਨ ਉਹ ਤੇ ਰਿਸਰਚਰ ਸੀ, ਉਹ ਸੌਂਦਾ ਸੁੰਦਾ ਥੋੜ੍ਹੀ ਸੀਗਾ।
ਹੂੰ
ਇਹ ਅਜੀਬ ਅਜੀਬ ਗੱਲਾਂ ਆਪਣੇ ਆਉਂਦੀਆਂ ਨੇ।
ਨਹੀਂ, ਇਹਨਾਂ ਦੀਆਂ ਗੱਲਾਂ ਛੱਡ ਦਿਓ ਸਰ, ਮੇਰੀ ਗੱਲ ਸੁਣੋ। ਇਹ ਇਹ ਤੇ ਇਹ ਵੀ ਕਹਿ ਸਕਦੇ ਆ ਕਿ ਵੀ ਉਹ ਚੋਰ ਭਲਾਈ ਜੀ ਦਿੰਦਾ ਸੀ, ਮਤਲਬ ਕਿ ਕੁੰਭਕਰਨ ਸੁੱਤਾ ਪਿਆ, ਰਾਵਣ ਆ ਕੇ ਬਾਹਰ ਕਹਿ ਦਿੰਦਾ ਸੀਗਾ ਵੀ ਉਹ ਛੇ ਮਹੀਨੇ ਲਈ ਸੌਂ ਗਿਆ, ਤੇ ਉਸ ਤੋਂ ਬਾਅਦ ਉਹ ਉੱਠ ਕੇ ਨਾਸਾ 'ਚ ਚਲਾ ਜਾਂਦਾ ਸੀਗਾ ਪਿੱਛੋਂ ਦੀ ਲੰਘ ਕੇ, ਉੱਥੇ ਜਾ ਕੇ ਕੰਮ ਕਰਦਾ ਸੀਗਾ।
ਹੂੰ ਜੀ।
ਸਭ ਇਹ ਪਤਾ ਨਹੀਂ ਕਿ ਗੱਲਾਂ ਕਰਦੇ ਆ। ਇਹਨਾਂ ਦਾ ਇੱਕ ਹੋਰ ਹੈਗਾ ਬੇਵਕੂਫ ਜਿਹਾ ਲੀਡਰ ਬਿਪਲਵ ਦੇਵ,
ਹੂੰ
ਉਹ ਉਹ ਇੱਕ ਵਾਰੀ ਕਹੀ ਜਾਂਦਾ ਸੀਗਾ ਕਿ ਜਿਹੜਾ ਮਹਾਭਾਰਤ ਦਾ ਕਾਲ ਸੀਗਾ ਉਸ ਟਾਈਮ ਵੀ ਇੰਟਰਨੈਟ ਸੀਗਾ, ਸੰਜੇ ਲਾਈਵ ਦੇਖ ਰਿਹਾ ਸੀਗਾ। ਹੈਂ ਉਹ ਬਈ ਇਹਨਾਂ ਦੀਆਂ ਆਪਣੀਆਂ ਗੱਲਾਂ ਨੇ, ਇਸ ਤਰ੍ਹਾਂ ਦੀਆਂ ਗੱਲਾਂ 'ਚ ਹੀ ਇਹ ਗਾਂਹ ਦੀ ਗਾਂਹ ਤੁਰੇ ਜਾਂਦੇ ਆ, ਸਮਝ ਤੋਂ ਪਰੇ ਦੀ ਗੱਲ ਆ ਯਾਰ ਕਿ ਕੁੰਭਕਰਨ ਬਾਰੇ ਸਾਰਿਆਂ ਨੇ ਹੁਣ ਤੱਕ ਤਾਂ ਦੇਖਿਆ ਉਹ ਰਮਾਇਣ ਦੇ ਵਿੱਚ ਹੈ ਬੜਿਆ, ਤੇ ਇਹਨਾਂ ਨੇ ਇੱਕ ਨਵੀਂ ਰਿਸਰਚ ਆਪਦੀ ਕੱਢ ਮਾਰੀ ਕਿ ਉਹ ਤੇ ਰਿਸਰਚ ਕਰਨ ਜਾਂਦਾ ਸੀਗਾ ਤੇ ਰਾਵਣ ਨੂੰ ਐ ਸੀ ਵੀ ਕੋਈ ਦੂਜਾ ਦੇਸ਼ ਟੈਕਨੋਲੋਜੀ ਦਾ ਭੇਤ ਨਾ ਲੈ ਜਾਵੇ, ਤੇ ਉਹਨੂੰ ਗੁਪਤ ਰੱਖਣ ਵਾਸਤੇ ਵੀ ਟੈਕਨੋਲੋਜੀ ਜਿਹੜੀ ਉਹ ਸਾਡੇ ਕੋਲ ਹੀ ਰਵੇ, ਤੇ ਇਸ ਕਰਕੇ ਕੁੰਭਕਰਨ ਜਿਹੜਾ ਸੀਗਾ ਬਈ ਉਹ ਰਿਸਰਚ ਤੇ ਲੱਗਾ ਰਹਿੰਦਾ ਸੀ ਤੇ ਰੌਲਾ ਪਾ ਦਿੱਤਾ ਜਾਂਦਾ ਸੀਗਾ ਕਿ ਉਹ ਤੇ ਬਈ ਛੇ ਮਹੀਨੇ ਵਾਸਤੇ ਹੁਣ ਸਲੀਪ ਮੋਡ ਤੇ ਚਲਾ ਗਿਆ।
ਕਿਆ ਬਾਤ, ਇਹ ਗੱਲਾਂ ਪਤਾ ਨਹੀਂ ਕਿੱਥੋਂ ਕੱਢ ਕੇ ਲੈ ਕੇ ਆਉਂਦੇ ਜੀ। ਹੂੰ ਅਸੀਂ ਤਾਂ ਇਹੋ ਹੀ ਵੇਖਿਆ ਸੀ ਭਾਈ ਵੀ ਸੌ ਜਾਂਦਾ ਸੀ ਉਹ। ਜੀ। ਹੂੰ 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 ਜੀ ਜੀ। ਹੂੰ
ਬਈ ਇਹਨਾਂ ਦੀਆਂ ਕਿਆ ਬਾਤਾਂ। ਇਹ ਬੀਬੀ ਦੇ ਨੇੜਲੇ ਦੇ ਇੱਥੇ ਛਾਪਾ ਪਿਆ ਗੁਜਰਾਤ ਦੇ ਵਿੱਚ, ਇਹਨੂੰ ਉਹਨਾਂ ਨੇ ਉੱਥੋਂ ਦੀ ਰਾਜਨੀਤੀ ਚੋਂ ਤੋਰਿਆ, ਗਵਰਨਰ ਬਣਾਇਆ।
ਹੂੰ
ਤੇ ਗਵਰਨਰ ਤੋਂ ਚੇਤਾ ਆ ਗਿਆ ਮੈਨੂੰ, ਇਹ ਵੀ ਹੁਣ ਜਾਣਕਾਰੀ ਮਿਲੀ ਆ, ਪਤਾ ਨਹੀਂ ਗੱਲ ਸੱਚੀ ਹੁੰਦੀ ਆ ਕਿ ਝੂਠੀ ਨਿਕਲਦੀ ਆ।
ਜੀ।
ਕਹਿੰਦੇ ਆ ਕਿ ਆਪਣੇ ਪੰਜਾਬ ਦੇ ਵਿੱਚ ਵੀ ਇੱਕ ਜਿਹੜਾ ਭਾਜਪਾ ਦਾ ਨੇਤਾ ਕਹਿੰਦਾ ਸੀ ਯਾਰ ਮੇਰੇ ਤੋਂ ਸਲਾਹ ਸਲੂਹ ਹੀ ਨਹੀਂ ਮੰਗਦੇ, ਤੇ ਉਹ ਕਹਿੰਦੇ ਆ ਕਿ ਉਹ ਉਹਦਾ ਵੀ ਤੁੱਕਾ ਲੱਗ ਸਕਦਾ।
ਹਾਂਜੀ। ਬੱਲੇ, ਕੈਪਟਨ ਸਾਹਿਬ ਦੀ ਗੱਲ ਕਰ ਰਹੇ ਹੋ?
ਇਹ ਇਹ ਅੱਜ ਹਾਂਜੀ ਹਾਂਜੀ ਕੈਪਟਨ ਸਾਹਿਬ ਦੀ ਉਹ ਗੱਲ ਕਰ ਰਹੇ ਆ, ਆਂਦੇ ਆ ਵੀ ਉਹਨਾਂ ਦੀ ਵੀ ਲਾਟਰੀ ਨਿਕਲ ਸਕਦੀ ਹੈ।
ਜੀ।
ਬਾਕੀ ਦੇਖੋ, ਤੇ ਇਹ ਕੁਝ ਉੱਥੇ ਹੈਗੇ ਨੇ ਚਿਹਰੇ, ਮੋਦੀ ਸਾਹਿਬ ਤੋਰ ਦਿੰਦੇ ਆ ਫ੍ਰੀ ਕਰਕੇ, ਫਿਰ ਉਹ ਇਹ ਇਹ ਨਾ ਝਟਕਾ ਝਟਕਾ ਖਾ ਲੈਂਦੇ, ਬਸ ਇਹੋ ਜਿਹੀਆਂ ਰਿਸਰਚਾਂ ਤੇ ਲੱਗੇ ਰਹਿੰਦੇ ਆ।
ਹੂੰ ਜੀ। ਰਿਸਰਚਾਂ ਕਰਦੇ ਫਿਰ ਬਾਹਰ ਆ ਕੇ। ਜੀ ਜੀ ਜੀ।
ਇਹ ਇੱਥੇ ਤਾਂ ਕੋਈ ਘਾਟਾ। ਉਹ ਇੱਕ ਜੱਜ ਬਾਰੇ ਮੈਂ ਤੁਹਾਨੂੰ ਦੱਸਿਆ ਸੀ, ਉਹ ਮੂਰਖ ਆਦਮੀ ਕਹਿੰਦਾ ਕਹਿੰਦਾ ਕਿ ਮੋਰਨੀ ਮੋਰ ਦੇ ਹੰਝੂਆਂ ਨਾਲ ਗਰਭਵਤੀ ਹੋ ਜਾਂਦੀ, ਤੇ ਮੁੰਡਿਆਂ ਨੇ ਥੱਲੇ ਇੰਨੀਆਂ ਮੋਰ ਮੋਰਨੀ ਦੇ
ਹੂੰ <laughs>
ਉਹ ਵੀਡੀਓ ਪਾਤੀਆਂ ਕਿ ਆ ਦੇਖ ਮੂਰਖਾ ਐਂ ਗਰਭਵਤੀ ਹੁੰਦੀ।
ਜੀ, ਸਹੀ ਗੱਲ।
ਕੀ ਕਰੀਏ ਦੱਸੋ, ਇਹਨਾਂ ਦਾ ਕੋਈ ਇਲਾਜ ਹੀ ਹੈ ਨਹੀਂਗਾ।
ਹੂੰ
ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਸਾਇੰਟੀਫਿਕ ਸੋਚ ਨੂੰ ਅਸੀਂ ਗਾਂਹ ਤੋਰਨਾ ਹੈ, ਠੀਕ ਹੈ ਨਾ ਜੀ।
ਜੀ ਬਿਲਕੁਲ। ਹੂੰ ਹੂੰ
ਸਾਡੇ ਸੰਵਿਧਾਨ ਨਿਰਮਾਤਾ, ਹਾਲਾਂਕਿ ਆਪਣਾ ਦੇਸ਼ ਧਾਰਮਿਕ ਮੰਨ, ਮੈਂ ਨਹੀਂ ਕਹਿੰਦਾ, ਰਮਾਇਣ ਮਹਾਭਾਰਤ 'ਚ ਜੋ ਚੰਗੀਆਂ ਸਿੱਖਿਆਵਾਂ ਮਿਲਦੀਆਂ, ਲਓ ਯਾਰ, ਕੋਈ ਮਾੜੀ ਗੱਲ ਨਹੀਂ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੀ ਜੀ। ਹੂੰ ਹੂੰ।
ਮੈਂ ਕਿਸੇ ਦਿਨ ਤੁਹਾਨੂੰ ਨਹੀਂ ਨਹੀਂ ਉਹੀ ਗੱਲ ਹੈ ਕਿ ਤੁਸੀਂ ਹੁਣ ਅੱਜ ਦੇ ਦੌਰ ਦੇ ਵਿੱਚ ਇਹਨਾਂ ਚੀਜ਼ਾਂ 'ਚ ਤੇ ਨਾ ਨਾ ਉਲਝਾਓ ਕਿ ਲੋਕ ਹੁਣ ਉਧਰ ਨੂੰ ਹੋ ਤੁਰਨ ਕੇ ਜਾ ਕੇ ਕੁੰਭਕਰਨ ਦਾ ਪਤਾ ਕਰੋ ਵੀ ਸੌਂਦਾ ਸੀਗਾ ਕਿ ਉਹ ਰਿਸਰਚ ਤੇ ਲੱਗਾ ਰਹਿੰਦਾ ਸੀਗਾ, ਤੇ ਉਹਦੀ ਜਿਹੜੀ ਲੈਬ ਸੀ ਉਹ ਉਹਦੇ ਅਸਿਸਟੈਂਟ ਕੌਣ ਸਨ ਜਿਨ੍ਹਾਂ ਨੇ ਆ ਕੇ ਦੱਸਿਆ।
ਪਰ ਪਰ ਬਿਨਾਂ ਤਥਾਤਮਕ ਜਿਹੜੀਆਂ ਗੱਲਾਂ ਉਹ ਵੀ ਨਹੀਂ ਚੰਗੀਆਂ ਹੁੰਦੀਆਂ। ਹੂੰ ਹੂੰ। ਆਹੋ, ਹੋਰ ਬੜਾ ਕੁਛ ਲੱਭਿਆ ਪਰ ਫਿਰ। ਜੀ ਜੀ ਜੀ। ਹੂੰ। <laughs> ਜੀ।
ਤਾਂ ਮਤਲਬ ਕਿ ਇਹ ਗੱਲ ਹੈ ਕਿ ਸਾਇੰਟੀਫਿਕ ਸੋਚ ਨੂੰ ਤੇ ਬਿਲਕੁਲ ਕਹਿ ਲਓ ਕਿ ਇੱਥੇ ਕੁੱਬਾ ਕੀਤਾ ਜਾ ਰਿਹਾ, ਤੇ ਇਸ ਤਰ੍ਹਾਂ ਦੀਆਂ ਵਾਹਿਯਾਤ ਗੱਲਾਂ ਜਿਹੜੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ।
ਬਿਲਕੁਲ ਬਿਲਕੁਲ। ਹੂੰ ਹੂੰ।